ਇਸ ਵੇਲੇ ਦੀ ਵੱਡੀ ਖਬਰ, ਜਿੱਥੇ ਅਮਰੀਕਾ ਨੇ ਕਈ ਦੇਸ਼ਾਂ ਦੇ ਉੱਪਰ ਟੈਰਿਫ ਲਾਇਆ ਔਰ ਉਸ ਤੋਂ ਬਾਅਦ ਵੱਡੀ ਖਬਰ ਆ ਰਹੀ ਹੈ ਸਾਹਮਣੇ ਹੁਣ ਕਿ ਕੈਨੇਡਾ ਨੇ ਵੀ ਉਸੇ ਦੀ ਭਾਸ਼ਾ ਦੇ ਵਿੱਚ, ਉਸੇ ਦੀ ਲੈਂਗੁਏਜ ਦੇ ਵਿੱਚ ਜਵਾਬ ਦਿੱਤਾ। ਤਾਂ ਵੱਡੀ ਖਬਰ ਇਸ ਵੇਲੇ ਦੀ, ਜਿਸ ਜਿੱਥੇ ਇੱਕ ਪਾਸੇ ਅਮਰੀਕਾ ਨੇ ਕੈਨੇਡਾ ਦੇ ਉੱਪਰ ਪੱਚੀ ਪਰਸੈਂਟ ਟੈਰਿਫ ਲਾਇਆ ਔਰ ਉਸ ਤੋਂ ਬਾਅਦ ਫਿਰ ਹੁਣ ਕੈਨੇਡਾ ਨੇ ਵੀ ਇਹ ਐਲਾਨ ਕੀਤਾ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਇਹ ਐਲਾਨ ਕੀਤਾ ਗਿਆ। ਉਹਨਾਂ ਨੇ ਵੀ ਸਾਫ਼ ਸਪਸ਼ਟ ਕਰ ਦਿੱਤਾ ਹੈ ਕਿ ਫਿਰ ਅਮਰੀਕਾ ਦੇ ਉੱਪਰ ਵੀ ਟੈਰਿਫ ਜਿਹੜਾ ਉਹ ਲਗਾਇਆ ਜਾਏਗਾ। ਤਾਂ ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ ਕਿ ਅਮਰੀਕਾ ਨੇ ਜਿੱਥੇ ਇੱਕ ਪਾਸੇ ਲਗਾਇਆ ਟੈਰਿਫ ਕੈਨੇਡਾ ਦੇ ਉੱਪਰ, ਤਾਂ ਫਿਰ ਕੈਨੇਡਾ ਨੇ ਵੀ ਹੁਣ ਟੈਰਿਫ ਲਾਉਣ ਦਾ ਐਲਾਨ ਕਰ ਦਿੱਤਾ ਹੈ, ਕਿਉਂਕਿ ਜਿੱਥੇ ਇੱਕ ਪਾਸੇ ਅਮਰੀਕਾ ਨੇ ਪੱਚੀ ਪਰਸੈਂਟ ਟੈਰਿਫ, Trump ਸਰਕਾਰ ਨਵੀਂ ਆਈ, ਨਵੀਂ ਸਰਕਾਰ ਨੇ ਪੱਚੀ ਪਰਸੈਂਟ ਟੈਰਿਫ ਲਾਉਣ ਦਾ ਐਲਾਨ ਕੀਤਾ, ਕਿਹਾ ਕਿ ਪੱਚੀ ਪਰਸੈਂਟ ਟੈਕਸ ਹੈ ਜਿਹੜਾ ਉਹ ਲਾਇਆ ਜਾਏਗਾ ਜਿੰਨੀਆਂ ਵੀ ਵਸਤਾਂ ਆਉਣਗੀਆਂ ਉਹਨਾਂ ਦੇ ਉੱਪਰ। ਤਾਂ ਉੱਥੇ ਹੀ ਹੁਣ ਟਰੂਡੋ ਨੇ ਵੀ ਐਲਾਨ ਕਰ ਦਿੱਤਾ ਹੈ ਕਿ ਫਿਰ ਅਸੀਂ ਵੀ ਪੱਚੀ ਪਰਸੈਂਟ ਟੈਰਿਫ ਲਾਉਣ ਜਾ ਰਹੇ ਹਾਂ, ਕਿਉਂਕਿ ਅਮਰੀਕਾ ਨੇ ਦੋ ਫਰਵਰੀ ਤੋਂ ਕੈਨੇਡਾ ਦੇ ਦੀਆਂ ਜਿੰਨੀਆਂ ਵੀ ਵਸਤਾਂ ਸੀਗੀਆਂ ਉਹਨਾਂ ਦੇ ਉੱਪਰ ਟੈਰਿਫ ਲਾਉਣ ਦਾ ਐਲਾਨ ਕੀਤਾ ਸੀ। ਟੈਰਿਫ ਅੱਜ ਤੋਂ ਸ਼ੁਰੂ ਹੋ ਜਾਣਾ ਸੀਗਾ। ਤਾਂ ਉੱਥੇ ਹੀ ਹੁਣ ਹਾਲਾਂਕਿ ਉਹਨਾਂ ਨੇ ਕਿਹਾ ਕਿ ਯੂ ਐਸ ਕੈਨੇਡਾ ਕੌਂਸਲ ਜੋ ਹੈ, ਅਸੀਂ ਉਹਦੇ ਵਿੱਚ ਵੀ ਕੋਸ਼ਿਸ਼ ਕੀਤੀ ਹੈ ਗੱਲਬਾਤ ਕਰਨ ਦੀ, ਪਰ ਉਸ ਦੇ ਬਾਵਜੂਦ ਵੀ Trump ਨੇ ਜੋ ਹੈ ਉਹ ਟੈਰਿਫ ਲਗਾ ਦਿੱਤਾ ਸਾਡੇ ਉੱਪਰ। ਤਾਂ ਇਸ ਦੇ ਨਾਲ ਇਹ ਹੋਏਗਾ ਕਿ ਲੰਬੇ ਸਮੇਂ ਤੋਂ ਅਮਰੀਕਾ ਔਰ ਕੈਨੇਡਾ ਦੇ ਜਿਹੜੇ ਸੰਬੰਧ ਆ, ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਵੀ ਫਰਕ ਪਏਗਾ। ਤਾਂ ਹੁਣ ਟੈਰਿਫ ਜਿਹੜਾ ਉਹ ਵਧਾਉਣ ਦਾ ਫੈਸਲਾ ਕਰ ਦਿੱਤਾ ਗਿਆ। ਜਸਟਿਨ ਟਰੂਡੋ ਨੇ ਵੀ ਅਮਰੀਕਾ ਨੂੰ ਉਸੇ ਦੀ ਭਾਸ਼ਾ ਦੇ ਵਿੱਚ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਨਹੀਂ ਚਾਹੁੰਦੇ ਸੀਗੇ, ਪਰ ਅਸੀਂ ਹੁਣ ਜੋ ਹੈ ਉਹ ਪ੍ਰਿਪੇਅਰ ਹਾਂ ਇਸ ਚੀਜ਼ ਦੇ ਲਈ। ਇਹ ਜਸਟਿਨ ਟਰੂਡੋ ਦੇ ਵੱਲੋਂ ਕਿਹਾ ਗਿਆ। ਜਸਟਿਨ ਟਰੂਡੋ ਨੇ ਬਕਾਇਦਾ ਤੌਰ ਤੇ ਟਵੀਟ ਕੀਤਾ, ਬਕਾਇਦਾ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਹੁਣੇ ਥੋੜੀ ਦੇਰ ਪਹਿਲਾਂ, ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਅਮਰੀਕਾ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਪਹਿਲਾਂ ਕੋਸ਼ਿਸ਼ ਵੀ ਕੀਤੀ ਹੈ, ਉਹਨਾਂ ਨੇ ਕਿਹਾ ਕਿ ਕੋਈ ਨਹੀਂ ਚਾਹੁੰਦਾ ਕਿ ਅਮਰੀਕਾ ਔਰ ਕੈਨੇਡਾ ਦੇ ਵਿੱਚ ਦੋਨੇ ਪਾਸੇ ਬਾਰਡਰ ਦੇ ਇੱਧਰ ਔਰ ਉੱਧਰ ਕੋਈ ਨਹੀਂ ਚਾਹੁੰਦਾ ਕਿ ਟੈਕਸ ਵਧੇ ਔਰ ਜਿਹੜਾ ਗੜਬੜ ਹੋਣ ਚੀਜ਼ਾਂ, ਪਰ ਹੁਣ ਜਿਹੜਾ ਅਸੀਂ ਕੋਸ਼ਿਸ਼ ਕਰਾਂਗੇ। ਉਹਨਾਂ ਨੇ ਕਿਹਾ ਸੀ ਕਿ ਮੈਂ ਕੈਨੇਡਾ ਯੂ ਐਸ ਕੌਂਸਲ ਦੇ ਨਾਲ ਮੁਲਾਕਾਤ ਕਰਨੀ ਹੈ। ਕੱਲ ਉਹਨਾਂ ਨੇ ਟਵੀਟ ਕੀਤਾ ਸੀਗਾ ਔਰ ਉਸ ਤੋਂ ਬਾਅਦ ਫਿਰ ਹੁਣ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕਿਉਂਕਿ ਜਦੋਂ ਸਿਚੁਏਸ਼ਨ ਸੰਭਲਦੀ ਨਜ਼ਰ ਨਹੀਂ ਆਈ ਜਾਂ ਸਿਚੁਏਸ਼ਨ ਦੌਰਾਨ ਗੱਲਬਾਤ ਹੁੰਦੀ ਹੋਈ ਨਜ਼ਰ ਨਹੀਂ ਆਈ ਜਾਂ ਸਿਸਟਮ ਸੈੱਟ ਹੁੰਦਾ ਹੋਇਆ ਨਹੀਂ ਨਜ਼ਰ ਆਇਆ, ਤਾਂ ਫਿਰ ਟਰੂਡੋ ਦੇ ਵੱਲੋਂ ਵੀ ਹੁਣ ਇਹ ਐਲਾਨ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਅਮਰੀਕਾ ਨੇ ਚਾਰ ਫਰਵਰੀ ਤੋਂ ਪ੍ਰਭਾਵੀ ਜਿਹੜਾ ਜ਼ਿਆਦਾਤਰ ਚੀਜ਼ਾਂ ਦੇ ਉੱਪਰ, ਜਿਹੜੀਆਂ ਵੀ ਕੈਨੇਡਾਈ ਉਤਪਾਦ ਨੇ, ਜਿੰਨੀਆਂ ਵੀ ਗੁੱਡਸ ਨੇ, ਉਹਨਾਂ ਦੇ ਉੱਪਰ ਪੱਚੀ ਪਰਸੈਂਟ ਟੈਰਿਫ ਜਿਹੜਾ ਲਾਉਣ ਦਾ ਜਿਹੜਾ ਫੈਸਲਾ ਕੀਤਾ ਸੀਗਾ। ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਫਿਰ ਹੁਣ ਅੱਜ ਅਸੀਂ ਵੀ ਵੱਖ-ਵੱਖ ਪ੍ਰਧਾਨ ਮੰਤਰੀਆਂ ਦੇ ਨਾਲ ਔਰ ਹੋਰ ਵੱਖ-ਵੱਖ ਮਿਨਿਸਟਰਸ ਦੇ ਨਾਲ ਮੁਲਾਕਾਤ ਕੀਤੀ ਔਰ ਨਾਲ ਹੀ ਮੈਕਸੀਕੋ ਦੀ ਜੋ ਰਾਸ਼ਟਰਪਤੀ ਹੈ ਕਲਾਉਡੀਆ ਸ਼ਿਨਬੌਮ, ਉਹਨਾਂ ਨਾਲ ਵੀ ਉਹਨਾਂ ਨੇ ਕਿਹਾ ਕਿ ਮੈਂ ਗੱਲਬਾਤ ਕਰੂੰਗਾ ਔਰ ਅਸੀਂ ਨਹੀਂ ਚਾਹੁੰਦੇ ਜਿਹੜੀਆਂ ਚੀਜ਼ਾਂ ਇਹ ਹੋਣ, ਪਰ ਹੁਣ ਕੈਨੇਡਾ ਤਿਆਰ ਹੈ। ਅੱਜ ਰਾਤ ਉਹਨਾਂ ਨੇ ਕਿਹਾ ਕਿ ਮੈਂ ਕੈਨੇਡਾ ਦੇ ਲੋਕਾਂ ਨੂੰ ਸੰਬੋਧਨ ਕਰਨ ਜਾ ਰਿਹਾ, ਤਾਂ ਸੰਬੋਧਨ ਉਹਨਾਂ ਨੇ ਕੀਤਾ ਵੀ ਹੈ। ਤਾਂ ਹੁਣ ਕੈਨੇਡਾ ਵੀ ਅਮਰੀਕਾ ਤੇ ਪੱਚੀ ਪਰਸੈਂਟ ਟੈਰਿਫ ਲਾਉਣ ਜਾ ਰਿਹਾ ਤੇ ਨਾਲ ਹੀ ਉਹਨਾਂ ਨੇ ਦਾਅਵਾ ਕੀਤਾ, ਜਸਟਿਨ ਟਰੂਡੋ ਹੁਣਾਂ ਨੇ ਕਿਹਾ ਹੈ ਕਿ ਫਿਰ ਜੇ ਅਸੀਂ ਇਹਨਾਂ ਦੇ ਗੁੱਡਸ ਦੇ ਉੱਪਰ ਟੈਕਸ ਲਾਵਾਂਗੇ, ਟੈਰਿਫ ਲਾਵਾਂਗੇ, ਤਾਂ ਫਿਰ ਅਮਰੀਕਾ ਦੇ ਵਿੱਚ ਚੀਜ਼ਾਂ ਮਹਿੰਗੀਆਂ ਹੋਣਗੀਆਂ। ਔਰ ਨਾਲ ਹੀ ਉਹਨਾਂ ਨੇ ਇੱਕ ਨਾਅਰਾ ਵੀ ਦਿੱਤਾ ਹੈ ਕਿ ਜੋ ਕੈਨੇਡੀਅਨ ਲੋਕ ਨੇ ਉਹ ਕੈਨੇਡਾ ਦੇ ਵਿੱਚ ਬਣਿਆ ਜੋ ਉਤਪਾਦ ਨੇ ਜਾਂ ਜਿੰਨੀਆਂ ਵੀ ਚੀਜ਼ ਚੀਜ਼ਾਂ ਨੇ, ਜਿੰਨੀਆਂ ਵੀ ਗੁੱਡਸ ਨੇ, ਔਰ ਉਹ ਉਹ ਚੀਜ਼ਾਂ ਖਰੀਦਣ, ਅਮਰੀਕਾ ਦੀਆਂ ਵਸਤਾਂ ਨੂੰ ਜਿਹੜਾ ਉਹ ਪਹਿਲ ਨਾ ਦਿੱਤੀ ਜਾਵੇ, ਫਿਰ ਉੱਥੋਂ ਬਣੀਆਂ ਹੋਈਆਂ ਨੂੰ ਕੈਨੇਡਾ ਦੇ ਵਿੱਚ ਜਿਹੜੀਆਂ ਚੀਜ਼ਾਂ ਬਣੀਆਂ ਨੇ, ਜਿਨ੍ਹਾਂ ਦੀ ਮੈਨੂਫੈਕਚਰਿੰਗ ਕੈਨੇਡਾ ਦੇ ਵਿੱਚ ਹੋ ਰਹੀ ਹੈ, ਔਰ ਉਹਨਾਂ ਨੂੰ ਪਰਚੇਜ਼ ਕਰਨ, ਉਹਨਾਂ ਨੂੰ ਬਾਏ ਕਰਨ ਲੋਕ, ਇਸ ਤਰ੍ਹਾਂ ਦੀ ਅਪੀਲ ਵੀ ਜਸਟਿਨ ਟਰੂਡੋ ਹੁਣਾਂ ਦੇ ਵੱਲੋਂ ਕੀਤੀ ਆ। ਪਰ ਇਹਨਾਂ ਚੀਜ਼ਾਂ ਦਾ ਫਰਕ ਕਿਸ ਤਰ੍ਹਾਂ ਪਏਗਾ, ਕਿਉਂਕਿ ਕੈਨੇਡਾ ਔਰ ਅਮਰੀਕਾ ਦੋਵੇਂ ਜਿਹੜੇ ਮੁਲਕ ਨੇ ਉਹ ਦੋਵੇਂ ਮੁਲਕ ਇੱਕ ਦੂਸਰੇ ਤੇ, ਹਾਲਾਂਕਿ ਅਮਰੀਕਾ ਕੈਨੇਡਾ ਤੇ ਉਸ ਤਰੀਕੇ ਦੇ ਨਾਲ ਨਹੀਂ ਡਿਪੈਂਡ, ਕਿਉਂਕਿ ਪਰ ਕੈਨੇਡਾ ਪੂਰਾ ਦਾ ਪੂਰਾ ਅਮਰੀਕਾ ਤੇ ਡਿਪੈਂਡੈਂਟ ਹੈ, ਕਿਉਂਕਿ ਕੈਨੇਡਾ ਦੀ ਸਿਕਿਉਰਿਟੀ ਜਾਂ ਕੈਨੇਡਾ ਨੂੰ ਜਿੰਨੀਆਂ ਵੀ ਚੀਜ਼ਾਂ ਆਉਂਦੀਆਂ ਨੇ ਉਹ ਪੂਰਾ ਅਮਰੀਕਾ ਤੋਂ ਸਾਰੀਆਂ ਚੀਜ਼ਾਂ ਆਉਂਦੀਆਂ ਨੇ। ਪਰ ਹੁਣ ਅਮਰੀਕਾ ਨੂੰ ਤਾਂ ਸਿਰਫ ਤੇਲ ਜਾਂਦਾ ਕੈਨੇਡਾ ਦੇ ਵਿੱਚੋਂ, ਜਿਹੜਾ ਐਡਮੰਟਨ ਜਾਂ ਹੋਰ ਇਲਾਕਿਆਂ ਚੋਂ ਤੇਲ ਨਿਕਲਦਾ ਨੇੜੇ ਤੇੜੇ ਦੇ ਇਲਾਕਿਆਂ ਚੋਂ, ਔਰ ਉਹ ਤੇਲ ਜਾਂਦਾ, ਉਹ ਵੀ ਜ਼ਿਆਦਾਤਰ ਰਿਫਾਈਨ ਹੋ ਕੇ ਤੇਲ ਫਿਰ ਕੈਨੇਡਾ ਆਉਂਦਾ, ਔਰ ਰਿਫਾਈਨ ਹੋਣ ਦੇ ਲਈ ਵੀ ਉਹ ਤੇਲ ਕੈਨੇਡਾ ਜਾਂਦਾ। ਤਾਂ ਕਿ ਉਹਨਾਂ ਚੀਜ਼ਾਂ ਤੇ ਵੀ ਫਰਕ ਪਏਗਾ ਆਉਣ ਵਾਲੇ ਦਿਨਾਂ ਦੇ ਵਿੱਚ? ਜੇ ਟਰੰਪ ਹੋਰ ਸਖਤੀ ਦਿਖਾਉਂਦੇ ਆ ਤਾਂ ਫਿਰ ਹਾਲਾਤ ਕੀ ਹੋਣਗੇ? ਕੈਨੇਡਾ ਦਾ ਅਰਥਚਾਰਾ ਤਾਂ ਪਹਿਲਾਂ ਹੀ ਰਿਸੈਸ਼ਨ ਆਇਆ ਹੋਇਆ ਔਰ ਉਸ ਦੇ ਨਾਲ ਪੂਰਾ ਡਗਮਗਾਇਆ ਹੋਇਆ ਸਿਸਟਮ, ਤਾਂ ਇਸ ਦੇ ਨਾਲ ਟਰੱਕਿੰਗ ਇੰਡਸਟਰੀ ਤੇ ਕਿਸ ਤਰ੍ਹਾਂ ਦਾ ਫਰਕ ਪਏਗਾ, ਕਿਉਂਕਿ ਸਾਰਾ ਕੰਮ ਚੀਜ਼ਾਂ ਜਿਹੜੀਆਂ ਨੇ ਉਹ ਬਾਰਡਰ ਰਾਹੀਂ ਟਰੱਕਾਂ ਜ਼ਰੀਏ ਆਉਂਦੀਆਂ ਨੇ, ਉਹਨਾਂ ਤੇ ਕਿੰਨਾ ਫਰਕ ਪਏਗਾ, ਇਹ ਵੀ ਇੱਕ ਬਹੁਤ ਸੋਚਣ ਵਾਲਾ ਵਿਸ਼ਾ ਹੈ, ਕਿਉਂਕਿ ਟਰੱਕਿੰਗ ਇੰਡਸਟਰੀ ਤਾਂ ਪਹਿਲਾਂ ਹੀ ਪੂਰੀ ਠੱਪ ਹੋਈ ਹੈ, ਮਸਾਂ ਕੰਮ ਰੁੜਿਆ ਸੀਗਾ ਕੈਨੇਡਾ ਦੇ ਵਿੱਚ, ਪਰ ਉਸ ਤੋਂ ਬਾਅਦ ਫਿਰ ਹੁਣ ਟਰੰਪ ਨੇ ਜਿਸ ਤਰ੍ਹਾਂ ਸਖਤੀ ਕਰਨੀ ਸ਼ੁਰੂ ਕੀਤੀ ਹੈ, ਜਿਸ ਤਰੀਕੇ ਦੇ ਨਾਲ ਟੈਰਿਫ ਵਧਾਇਆ, ਪਰ ਅਮਰੀਕਾ ਨੂੰ ਉਸੇ ਭਾਸ਼ਾ ਦੇ ਵਿੱਚ ਜਵਾਬ ਦੇਣ ਦੀ ਕੋਸ਼ਿਸ਼ ਜੋ ਹੈ ਉਹ ਕੀਤੀ ਜਾ ਰਹੀ ਹੈ ਜਸਟਿਨ ਟਰੂਡੋ ਹੁਣਾਂ ਦੇ ਵੱਲੋਂ ਵੀ। ਤਾਂ ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਅਮਰੀਕਾ ਨੇ ਜਿੱਥੇ ਟੈਰਿਫ ਵਧਾਇਆ ਕੈਨੇਡਾ ਦੇ ਉੱਪਰ, ਤਾਂ ਫਿਰ ਹੁਣ ਕੈਨੇਡਾ ਦੇ ਵੱਲੋਂ ਵੀ ਟੈਰਿਫ ਵਧਾਉਣ ਦਾ, ਟੈਰਿਫ ਲਗਾਉਣ ਦਾ ਐਲਾਨ ਕੀਤਾ ਗਿਆ। ਜਸਟਿਨ ਟਰੂਡੋ ਨੇ ਬਕਾਇਦਾ ਤੌਰ ਤੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਪ੍ਰੈਸ ਕਾਨਫਰੰਸ ਕਰਕੇ ਜਸਟਿਨ ਟਰੂਡੋ ਨੇ ਇਹ ਸਪਸ਼ਟ ਕਰ ਦਿੱਤਾ ਹੈ, ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਹੈ ਜਸਟਿਨ ਟਰੂਡੋ ਹੁਣਾਂ ਨੇ ਕਿ ਫਿਰ ਅਮਰੀਕਾ ਦੇ ਉੱਪਰ ਕੈਨੇਡਾ ਵੀ ਟੈਰਿਫ ਲਗਾਉਣ ਜਾ ਰਿਹਾ। ਤਾਂ ਜ਼ਿਆਦਾ ਜਾਣਕਾਰੀ ਲਵਾਂਗੇ, ਗਗਨਦੀਪ ਸਿੰਘ ਸਾਡੇ ਸਹਿਯੋਗੀ ਜੋ ਨੇ ਜਰਨਲਿਸਟ ਕੈਨੇਡਾ ਤੋਂ ਸਾਡੇ ਨਾਲ ਜੁੜੇ ਹੋਏ ਆ। ਗਗਨ, ਸੁਣ ਪਾ ਰਹੇ ਹੋ ਤੁਸੀਂ ਮੇਰੀ ਆਵਾਜ਼?
ਜੀ ਵਿਕਰਮ।
ਜੀ ਗਗਨ, ਕੈਨੇਡਾ ਔਰ ਅਮਰੀਕਾ ਦੇ ਵਿਚਾਲੇ ਚੱਲ ਕੀ ਰਿਹਾ ਹੈ? ਕਿਉਂਕਿ ਜਦੋਂ ਦੇ ਡੋਨਾਲਡ ਟਰੰਪ ਆਏ ਆ, ਉਹਨਾਂ ਨੇ ਕਿਹਾ ਕਿ ਅਸੀਂ ਅਮਰੀਕਾ ਨੂੰ ਮਜ਼ਬੂਤ ਕਰਨਾ। ਹਾਲਾਂਕਿ ਕੈਨੇਡਾ ਔਰ ਅਮਰੀਕਾ ਦਾ ਬੜਾ ਪੁਰਾਣਾ ਰਿਸ਼ਤਾ ਹੈ, ਪਰ ਹੁਣ ਜਿਸ ਤਰੀਕੇ ਦੇ ਨਾਲ ਡੋਨਾਲਡ ਟਰੰਪ ਨੇ ਟੈਰਿਫ ਵਧਾਇਆ ਕੈਨੇਡਾ ਦੇ ਉੱਪਰ, ਤਾਂ ਹੁਣ ਟਰੂਡੋ ਹੁਣਾਂ ਦੇ ਵੱਲੋਂ ਵੀ ਇਹ ਬਿਆਨ ਆ ਗਿਆ। ਉਹਨਾਂ ਨੇ ਕਿਹਾ ਕਿ ਫਿਰ ਜਿੰਨੀਆਂ ਜਿੰਨੀਆਂ ਵੀ ਗੁੱਡਸ ਜਿਹੜੀਆਂ ਨੇ ਉਹ ਅਮਰੀਕਾ ਤੋਂ ਆਉਣਗੀਆਂ, ਉਹ ਟੈਰਿਫ ਜਿਹੜਾ ਲਾਇਆ ਜਾਊਗਾ। ਤਾਂ ਕਿੰਨਾ ਕੁ ਫਰਕ ਇਸ ਚੀਜ਼ ਦੇ ਉੱਪਰ ਪਊਗਾ, ਕਿਉਂਕਿ ਡੋਨਾਲਡ ਟਰੰਪ ਔਰ ਟਰੂਡੋ ਦੇ ਵਿਚਾਲੇ ਜਿਹੜੀ ਹੁਣ ਸ਼ਬਦੀ ਵਾਰ ਸ਼ੁਰੂ ਹੋ ਗਈ ਹੈ?
ਬਿਲਕੁਲ
ਜੀ
ਬਿਲਕੁਲ। ਦੇਖੋ ਵਿਕਰਮ, ਜੇ ਗੱਲ ਕਰੀਏ ਯੂ ਐਸ ਤੇ ਕੈਨੇਡਾ ਦੇ ਰਿਸ਼ਤਿਆਂ ਦੀ, ਤਾਂ ਇਹ ਦੁਨੀਆ ਦੇ ਸਭ ਤੋਂ ਵੱਡੇ ਲਾਰਜੈਸਟ ਟ੍ਰੇਡਿੰਗ ਪਾਰਟਨਰਸ ਨੇ ਔਰ ਕੰਟਰੀਜ਼ ਨੇ, ਔਰ ਐਦਾਂ ਨਹੀਂ ਹੈ ਕਿ ਛੋਟਾ ਮੋਟਾ ਵਪਾਰ, ਬਹੁਤ ਵੱਡੀ ਗਿਣਤੀ ਦੇ ਵਿੱਚ ਔਰ ਬਹੁਤ ਵੱਡੀ ਰਕਮ ਦਾ ਵਪਾਰ ਜਿਹੜਾ ਹੈ ਉਹ ਦੋਵੇਂ ਮੁਲਕ ਆਪਸ ਦੇ ਵਿੱਚ ਕਰਦੇ ਨੇ।
ਹੂੰ
ਔਰ ਜਿਸ ਤਰੀਕੇ ਦੇ ਨਾਲ ਡੋਨਲਡ ਟਰੰਪ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਜੇਕਰ ਕੈਨੇਡਾ ਦੇ ਵੱਲੋਂ ਬਾਰਡਰ ਸੁਰੱਖਿਅਤ ਨਹੀਂ ਕੀਤੇ ਗਏ, ਫੈਂਟਨਲ ਦੀ ਰੋਕ ਨਹੀਂ ਠੀਕ ਕੀਤੀ ਗਈ, ਤਾਂ ਉਹ ਪੱਚੀ ਫੀਸਦ ਟੈਰਿਫ ਜਿਹੜੇ ਨੇ ਉਹ ਕੈਨੇਡਾ ਦੇ ਉੱਤੇ ਲਗਾਉਣਗੇ।
ਹੂੰ
ਔਰ ਇਸੇ ਦੇ ਨਾਲ ਹੀ ਇਸ ਦੀ ਜਵਾਬੀ ਕਾਰਵਾਈ ਕਰਦਿਆਂ ਹੋਇਆਂ ਹੁਣ ਕੈਨੇਡਾ ਦੇ ਵੱਲੋਂ ਵੀ ਅਮਰੀਕਾ ਦੇ ਉੱਤੇ ਪੱਚੀ ਫੀਸਦ ਟੈਰਿਫ ਜਿਹੜੇ ਨੇ ਉਹ ਲਗਾਏ ਗਏ ਨੇ, ਯਾਨੀ ਕਿ ਉਹਨਾਂ ਨੇ ਰਿਟੈਲੀਏਟ ਕੀਤਾ, ਪੱਚੀ ਫੀਸਦ ਟੈਰਿਫ ਜਿਹੜੇ ਨੇ ਉਹਨਾਂ ਦੇ ਵੱਲੋਂ ਲਗਾਏ ਗਏ ਨੇ।
ਹੂੰ
ਹੁਣ ਸੋਰਸ ਇਹ ਵੀ ਜਾਣਕਾਰੀ ਦੇ ਰਹੇ ਨੇ ਕਿ ਡੋਨਲਡ ਟਰੰਪ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਜੇ ਕੈਨੇਡਾ ਟੈਰਿਫ ਲਗਾਉਂਦਾ ਹੈ ਤਾਂ ਹੋਰ ਟੈਰਿਫਸ ਦੇ ਜਿਹੜੇ ਰੇਟ ਨੇ ਉਹ ਵਧਾ ਦਿੱਤੇ ਜਾਣਗੇ, ਯਾਨੀ ਕਿ ਹੁਣ ਪੱਚੀ ਫੀਸਦ ਹੈ, ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜ਼ਿਆਦਾ ਵੱਧ ਜਾਣਗੇ।
ਹੂੰ ਹੂੰ
ਪਰ ਇਹ ਇਦਾਂ ਹੋਇਆ ਕਿਉਂ? ਕਿਉਂਕਿ ਡੋਨਲਡ ਟਰੰਪ ਨੇ ਕਿਹਾ ਕਿ ਕੈਨੇਡਾ ਲਗਾਤਾਰ ਇਲੀਗਲ ਇਮੀਗ੍ਰੈਂਟਸ ਜਿਹੜੇ ਨੇ ਕੈਨੇਡਾ ਤੋਂ ਉਹ ਅਮਰੀਕਾ ਦੇ ਵਿੱਚ ਆ ਰਹੇ ਨੇ, ਫੈਂਟਨਲ ਜਿਹੜੀ ਹੈ, ਡਰੱਗਸ ਜਿਹੜੇ ਨੇ ਉਹ ਅਮਰੀਕਾ ਦੇ ਵਿੱਚ ਕੈਨੇਡਾ ਤੋਂ ਆ ਰਹੇ ਨੇ ਔਰ ਕੈਨੇਡਾ ਇਸ ਦੀ ਰੋਕਥਾਮ ਨਹੀਂ ਕਰ ਰਿਹਾ। ਤਾਂ ਇਸੇ ਦੇ ਚਲਦਿਆਂ ਹੋਇਆਂ ਕੈਨੇਡਾ ਦੇ ਵੱਲੋਂ ਜੋ ਹੈ ਉਹ ਕੋਸ਼ਿਸ਼ਾਂ ਵੀ ਕੀਤੀ ਗਈਆਂ। ਅੱਜ ਜਸਟਿਨ ਟਰੂਡੋ ਦੇ ਵੱਲੋਂ, ਪ੍ਰਧਾਨ ਮੰਤਰੀ ਦੇ ਵੱਲੋਂ ਇਹ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਇੱਕ ਪੁਆਇੰਟ ਤਿੰਨ ਬਿਲੀਅਨ ਦਾ ਜੋ ਬਾਰਡਰ ਪਲਾਨ ਹੈ ਉਹ ਅਸੀਂ ਲੈ ਕੇ ਆਏ ਔਰ ਉਸ ਦੇ ਨਾਲ ਅਸਰ ਵੀ ਜੋ ਹੈ ਉਹ ਨਜ਼ਰ ਆਇਆ, ਪੈਂਦਾ ਹੋਇਆ ਨਜ਼ਰ ਆਇਆ ਔਰ ਬਾਰਡਰਸ ਦੇ ਉੱਤੇ ਸਿਕਿਉਰਿਟੀ ਜਿਹੜੀ ਆ ਉਹ ਵਧਾਈ ਗਈ।
ਹੂੰ
ਪਰ ਹੁਣ ਦੋਵੇਂ ਮੁਲਕਾਂ ਦੇ ਵਿਚਕਾਰ ਜਿਹੜੇ ਨੇ ਉਹ ਰਿਸ਼ਤੇ ਖਟਾਸ ਵਾਲੇ ਬਣਦੇ ਹੋਏ ਨਜ਼ਰ ਆ ਰਹੇ ਨੇ। ਇੱਥੋਂ ਦੇ ਜਿੰਨੇ ਵੀ ਪ੍ਰੀਮੀਅਰਸ ਨੇ ਉਹਨਾਂ ਨੇ ਜਿਹੜੇ ਆਰਡਰ ਨੇ ਉਹ ਜਾਰੀ ਕਰ ਦਿੱਤੇ ਨੇ। ਜਿਵੇਂ ਆਪਣੇ ਸਟੇਟ ਦੇ ਮੁੱਖ ਮੰਤਰੀ ਹੁੰਦੇ ਨੇ, ਤਾਂ ਇੱਥੇ ਕੈਨੇਡਾ ਦੀ ਗੱਲ ਕਰੀਏ ਤਾਂ ਇੱਥੇ ਵੱਖ-ਵੱਖ ਪ੍ਰੋਵਿੰਸਸ ਦੇ ਪ੍ਰੀਮੀਅਰਸ ਨੇ, ਯਾਨੀ ਕਿ ਇੱਥੋਂ ਦੇ ਮੁੱਖ ਮੰਤਰੀ ਨੇ, ਉਹਨਾਂ ਦੀ ਮੀਟਿੰਗ ਹੋਈ ਜਸਟਿਨ ਟਰੂਡੋ ਉਹਨਾਂ ਦੇ ਨਾਲ ਵਰਚੁਅਲੀ ਇੱਕੀ ਪ੍ਰੀਮੀਅਰ ਜਿਹੜੇ ਨੇ ਉਹ ਇਕੱਠੇ ਹੋਏ ਔਰ ਉਹਨਾਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਹੁਣ ਅਮਰੀਕਾ ਦੇ ਵਿੱਚ ਦੇ ਜਿਹੜੇ ਟੈਰਿਫ ਲਗਾਏ ਗਏ ਨੇ ਤਾਂ ਉਸ ਦਾ ਜਵਾਬ ਦਿੰਦਿਆਂ ਹੋਇਆਂ ਕੈਨੇਡਾ ਦੇ ਵਿੱਚ ਜਿੰਨੇ ਵੀ ਅਮਰੀਕਨ ਪ੍ਰੋਡਕਟਸ ਨੇ ਉਹਨਾਂ ਨੂੰ ਹਟਾ ਦਿੱਤਾ ਗਿਆ ਹੈ।
ਹੂੰ
ਖਾਸ ਤੌਰ ਦੇ ਉੱਤੇ ਲੀਕਰ ਸਟੋਰਸ ਤੋਂ ਅਮਰੀਕਨ ਵਿਸਕੀ ਜਿਹੜੀ ਹੈ ਉਹ ਚੱਕ ਦਿੱਤੀ ਗਈ ਹੈ।
ਹੂੰ
ਹੁਣ ਲੀਕਰ ਸਟੋਰ ਦੇ ਉੱਤੇ ਅਮਰੀਕਨ ਜਿਹੜੀ ਅਲਕੋਹਲ ਹੈ ਉਹ ਨਹੀਂ ਮਿਲੂਗੀ। ਇਸ ਦੇ ਨਾਲ ਨਾਲ ਉਹਨਾਂ ਨੇ ਕਿਹਾ ਕਿ ਕੈਨੇਡੀਅਨਸ ਜਿਹੜੇ ਨੇ ਉਹ ਕੈਨੇਡੀਅਨ ਗੁੱਡਸ ਨੂੰ ਹੀ ਤਵੱਜੋ ਦੇਣ, ਕੈਨੇਡੀਅਨ ਪ੍ਰੋਡਕਟਸ ਨੂੰ ਹੀ ਜਿਹੜੀ ਹੈ ਉਹਨਾਂ ਦੇ ਵੱਲੋਂ ਤਵੱਜੋ ਦੇਣੀ ਚਾਹੀਦੀ ਹੈ।
ਹੂੰ
ਅੱਜ ਜਸਟਿਨ ਟਰੂਡੋ ਦੇ ਵੱਲੋਂ ਜਦੋਂ ਐਲਾਨ ਕੀਤਾ ਜਾ ਰਿਹਾ ਸੀ, ਉਹਨਾਂ ਨੇ ਖਾਸ ਤੌਰ ਦੇ ਉੱਤੇ ਕਿਹਾ ਕਿ ਕਿਉਂਕਿ ਬਹੁਤ ਸਾਰੇ ਵਿਕਰਮ ਲੋਕ ਜਿਹੜੇ ਨੇ ਉਹ ਕ੍ਰਾਸ ਦਾ ਬਾਰਡਰ ਇੱਥੋਂ ਦੀ ਅਮਰੀਕਾ ਦੇ ਵਿੱਚ ਜਾਂਦੇ ਨੇ, ਉੱਥੇ ਜਾ ਕੇ ਉਹਨਾਂ ਦੇ ਵੱਲੋਂ ਵਕੇਸ਼ਨਸ ਮਨਾਈਆਂ ਜਾਂਦੀਆਂ ਨੇ, ਤਾਂ ਜਸਟਿਨ ਟਰੂਡੋ ਨੇ ਕਿਹਾ ਕਿ ਇਸ ਵਾਰ ਤੁਸੀਂ ਅਮਰੀਕਾ ਦੇ ਵਿੱਚ ਜਾ ਕੇ ਵਕੇਸ਼ਨ ਨਾ ਮਨਾਓ, ਇਸ ਵਾਰ ਆਪਣੇ ਹੀ ਤੁਸੀਂ ਪ੍ਰੋਵਿੰਸਸ ਦੇ ਪ੍ਰੋਵਿੰਸ਼ੀਅਲ ਪਾਰਕਸ ਜਿਹੜੇ ਨੇ ਉਹ ਐਕਸਪਲੋਰ ਕਰੋ।
ਹੂੰ
ਉਹਨਾਂ ਨੇ ਕਿਹਾ ਕਿ ਕੈਨੇਡਾ ਦੇ ਨਾਲ ਖੜੇ ਹੋਣ ਦੀ ਸਾਨੂੰ ਲੋੜ ਹੈਗੀ ਹੈ ਔਰ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਜ਼ਿਕਰ ਕੀਤਾ ਗਿਆ ਕਿ ਕਹਿੰਦੇ ਕਿ ਅਸੀਂ ਦੋਵੇਂ ਦੇਸ਼ ਜਿਹੜੇ ਸੀ ਇੱਕ ਬਹੁਤ ਸੋਹਣੇ ਔਰ ਚੰਗੇ ਤਰੀਕੇ ਦੇ ਨਾਲ ਇਹ ਸਬੰਧ ਜਿਹੜੇ ਸੀ ਉਹ ਬਰਕਰਾਰ ਰੱਖੇ ਹੋਏ ਸੀ, ਪਰ ਡੋਨਲਡ ਟਰੰਪ ਦੇ ਵੱਲੋਂ ਇਹ ਰਿਸ਼ਤੇ ਜਿਹੜੇ ਨੇ ਉਹ ਉਹਦੇ ਵਿੱਚ ਨਿਘਾਰ ਲੈ ਕੇ ਆਇਆ ਗਿਆ। ਉਹਨਾਂ ਨੇ ਇਹ ਵੀ ਕਿਹਾ ਕਿ ਜੇ ਡੋਨਲਡ ਟਰੰਪ ਅਮਰੀਕਾ ਨੂੰ ਗ੍ਰੇਟ ਬਣਾਉਣਾ ਚਾਹੁੰਦੇ ਨੇ, ਜਿਵੇਂ ਕਿ ਉਹਨਾਂ ਨੇ ਕਿਹਾ ਕਿ ਡੋਨਲਡ ਟਰੰਪ ਨੇ ਕਿ "I will make America great again", ਤਾਂ ਕਹਿੰਦੇ ਕਿ ਉਹ ਜਿਹੜਾ ਹੈ ਉਹ ਕੈਨੇਡਾ ਦੇ ਨਾਲ ਪਾਰਟਨਰਸ਼ਿਪ ਕਰਕੇ ਹੀ ਹੋ ਸਕਦਾ ਹੈ, ਕੈਨੇਡਾ ਨੂੰ ਪਨਿਸ਼ ਕਰਕੇ ਨਹੀਂ ਹੋ ਸਕਦਾ।
ਹੂੰ ਹੂੰ
ਪਰ ਹੁਣ ਸਿੱਧੇ ਤੌਰ ਦੇ ਉੱਤੇ ਇਸ ਦਾ ਅਸਰ ਜੋ ਹੈ ਉਹ ਕੈਨੇਡਾ ਦੇ ਵਿੱਚ ਹੁੰਦਾ ਹੋਇਆ ਨਜ਼ਰ ਆਊਗਾ। ਮਹਿੰਗਾਈ ਹੋਣੀ ਹੈ ਇੱਥੇ, ਚੀਜ਼ਾਂ ਜਿਹੜੀਆਂ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਆਉਣੀਆਂ ਜਿਨ੍ਹਾਂ ਦੇ ਉੱਤੇ ਹੁਣ ਟੈਰਿਫ ਲਗਾ ਦਿੱਤੇ ਗਏ ਨੇ, ਫਿਰ ਉਹ ਭਾਵੇਂ ਬ੍ਰੇਕਫਾਸਟ ਸੀਰੀਅਲਸ ਹੋਣ, ਗੱਡੀਆਂ ਹੋਣ, ਵੱਡੀ ਗਿਣਤੀ ਵਿੱਚ ਗੱਡੀਆਂ ਇੱਥੋਂ ਦੀ ਅਮਰੀਕਾ ਤੋਂ ਆਉਂਦੀਆਂ ਨੇ, ਜਾਂ ਫਿਰ ਉਹ ਕਾਸਮੈਟਿਕ ਪ੍ਰੋਡਕਟਸ ਹੋਣ, ਕੱਪੜੇ ਹੋਣ, ਗਰੋਸਰੀਜ਼ ਹੋਵੇ, ਫਰੂਟ ਜੂਸਿਸ ਹੋਣ, ਇਹ ਤਮਾਮ ਚੀਜ਼ਾਂ ਹੁਣ ਕੈਨੇਡੀਅਨਸ ਨੂੰ ਜਿਹੜੀਆਂ ਨੇ ਉਹ ਮਹਿੰਗੀਆਂ ਮਿਲਣਗੀਆਂ। ਇਸ ਦੇ ਨਾਲ ਨਾਲ ਹਾਊਸਿੰਗ ਦੇ ਉੱਤੇ ਵੀ ਅਸਰ ਪਊਗਾ, ਜੀਡੀਪੀ ਦੀ ਵੀ ਜਿਹੜੀ ਹੈ ਉਹ ਡਿਪ ਤੇ ਜਾਂਦੀ ਹੋਈ ਨਜ਼ਰ ਆਊਗੀ, ਜੀਡੀਪੀ ਦੇ ਵਿੱਚ ਵੀ ਗਿਰਾਵਟ ਆਊਗੀ, ਰਿਸੈਸ਼ਨ ਆਉਣਾ, ਇਨਫਲੇਸ਼ਨ ਹੋਣੀ ਹੈ, ਤਾਂ ਬਹੁਤ ਚੀਜ਼ਾਂ ਜਿਹੜੀਆਂ ਨੇ ਉਹ ਵਿਗੜਦੀਆਂ ਹੋਈਆਂ ਨਜ਼ਰ ਆਉਣਗੀਆਂ।
ਹੂੰ
ਜੀ ਵਿਕਰਮ।
ਹੂੰ ਪਰ ਗਗਨ, ਜਿੱਥੇ ਬਹੁਤ ਸਾਰੇ ਇਮੀਗ੍ਰੈਂਟਸ ਗਏ ਹੋਏ, ਹਾਲਾਤ ਕੈਨੇਡਾ ਦੇ ਪਹਿਲਾਂ ਹੀ ਠੀਕ ਨਹੀਂ ਗਏ, ਰਿਸੈਸ਼ਨ ਦੇ ਦੌਰ ਦੇ ਵਿੱਚ ਹੈ ਕੈਨੇਡਾ ਇੱਕ ਪਾਸੇ ਔਰ ਦੂਸਰੇ ਪਾਸੇ ਇਹ ਹਾਲਾਤ ਜੇ ਪੈਦਾ ਹੁੰਦੇ ਆ ਜਿਸ ਤਰੀਕੇ ਦੇ ਨਾਲ ਫਿਰ ਇਹ ਐਲਾਨ ਕੀਤਾ ਗਿਆ ਪਹਿਲਾਂ ਟਰੰਪ ਦੇ ਵੱਲੋਂ ਔਰ ਉਸ ਤੋਂ ਬਾਅਦ ਫਿਰ ਹੁਣ ਜਦੋਂ ਟਰੂਡੋ ਦੇ ਵੱਲੋਂ, ਤਾਂ ਰਿਸ਼ਤਿਆਂ ਦੇ ਵਿੱਚ ਖਟਾਸ ਦਾ ਕਿੰਨਾ ਅਸਰ ਨਵੇਂ ਗਏ ਲੋਕਾਂ ਤੇ, ਖਾਸ ਤੌਰ ਤੇ ਜਿਹੜੇ ਇਹ ਆਸ ਉਮੀਦ ਲੈ ਕੇ ਗਏ ਕਿ ਅਸੀਂ ਸਟੈਬਲਿਸ਼ ਹੋ ਜਾਂਗੇ ਉੱਥੇ ਜਾ ਕੇ, ਉਹਨਾਂ ਦੇ ਲਈ ਰਾਹ ਕਿੰਨੀ ਕੁ ਔਖੀ ਹੋਣ ਜਾ ਰਹੀ ਹੈ ਗਗਨ?
ਹੂੰ ਬੜੀ ਬਿਲਕੁਲ ਵਿਕਰਮ, ਦੇਖੋ ਜੇ ਗੱਲ ਕਰੀਏ ਇਸ ਵਕਤ ਦੇ ਹਾਲਾਤਾਂ ਦੀ ਤਾਂ ਇਹ ਹਾਲਾਤ ਜਿਹੜੇ ਨੇ ਉਹ ਕੋਈ ਬਹੁਤੇ ਸੁਖਾਵੇਂ ਤਾਂ ਨਹੀਂ ਹੈ। ਦੋਵੇਂ ਦੇਸ਼ਾਂ ਦੇ ਵਿਚਕਾਰ ਜੋ ਇਹ ਚੀਜ਼ਾਂ ਵਿਗੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਔਰ ਖਾਸ ਤੌਰ ਦੇ ਉੱਤੇ ਜਿਸ ਤਰੀਕੇ ਦੇ ਨਾਲ ਰਿਸੈਸ਼ਨ ਕੈਨੇਡਾ ਦੇ ਵਿੱਚ ਚੱਲ ਰਿਹਾ ਹੈ, ਮਹਿੰਗਾਈ ਇੰਨੀ ਜ਼ਿਆਦਾ ਵੱਧ ਚੁੱਕੀ ਹੈ, ਇਸ ਦੀ ਮਾਰ ਜਿਹੜੀ ਹੈ ਉਹ ਆਮ ਲੋਕਾਂ ਨੂੰ ਹੋਰ ਜ਼ਿਆਦਾ ਝੱਲਣੀ ਪਊਗੀ।
ਹੂੰ
ਪਰ ਉੱਥੇ ਹੀ ਜਿਹੜੀ ਸਰਕਾਰ ਹੈ ਉਹ ਇਹ ਕਹਿ ਰਹੀ ਹੈ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੇ ਲੋਕਾਂ ਦੇ ਵਾਸਤੇ ਫਾਇਦਾ ਜਿਹੜਾ ਹੈ ਉਹ ਲੈ ਕੇ ਆਵਾਂਗੇ, ਅਸੀਂ ਇੱਥੇ ਹੀ ਜੌਬ ਓਪਰਚੁਨਿਟੀਜ਼ ਜਿਹੜੀਆਂ ਨੇ ਉਹ ਵਧਾਉਂਦੇ ਹੋਏ ਨਜ਼ਰ ਆਵਾਂਗੇ। ਜੇਕਰ ਬੀਸੀ ਦੀ ਗੱਲ ਕਰ ਲਈਏ, ਇੱਥੋਂ ਦੇ ਪ੍ਰੀਮੀਅਰ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਇੱਥੇ ਹੀ ਜਿਹੜੇ ਬਿਜ਼ਨੈਸਸ ਨੇ ਉਹ ਵਧਾਵਾਂਗੇ, ਉਹਨਾਂ ਨੂੰ ਐਕਸਪਲੋਰ ਕਰਾਂਗੇ, ਪ੍ਰਾਈਵੇਟ ਸੈਕਟਰ ਦੇ ਵਿੱਚ ਜੌਬ ਕ੍ਰੀਏਸ਼ਨ ਲੈ ਕੇ ਆਵਾਂਗੇ।
ਹੂੰ
ਪਰ ਜਿਵੇਂ ਮੈਂ ਕੱਲ ਵੀ ਇਹ ਜ਼ਿਕਰ ਕਰ ਰਿਹਾ ਸੀ, ਇਸ ਦਾ ਅਸਰ ਜਿਹੜਾ ਹੈ ਉਹ ਪੰਜਾਬ ਦੇ ਘਰਾਂ ਤੱਕ ਵੀ ਪੈਣਾ ਹੈ।
ਹੂੰ
ਹਾਲਾਂਕਿ ਇਹ ਫੈਸਲਾ ਅਮਰੀਕਾ ਤੇ ਕੈਨੇਡਾ ਦਾ, ਪਰ ਬਹੁਤ ਸਾਰੇ ਪੰਜਾਬੀ ਕਮਿਊਨਿਟੀ ਜਿਹੜੀ ਹੈ, ਪੰਜਾਬੀ ਲੋਕ ਜਿਹੜੇ ਨੇ ਉਹ ਇੱਥੇ ਆ ਕੇ ਵਸੇ ਹੋਏ ਨੇ, ਜਿਨ੍ਹਾਂ ਦੇ ਪਰਿਵਾਰਕ ਮੈਂਬਰ ਪੰਜਾਬ ਦੇ ਵਿੱਚ ਬੈਠੇ ਹੋਏ ਨੇ।
ਹੂੰ
ਟਰੱਕਿੰਗ ਇੰਡਸਟਰੀ ਨੂੰ ਵੱਡਾ ਨੁਕਸਾਨ ਪੈਣਾ। ਜੇ ਨੋਵਾ ਸਕੋਸ਼ੀਆ ਦੀ ਗੱਲ ਕਰ ਲਈਏ ਤਾਂ ਨੋਵਾ ਸਕੋਸ਼ੀਆ ਦੇ ਜਿਹੜੇ ਪ੍ਰੀਮੀਅਰ ਨੇ ਟਿਮ ਹੋਸਟਨ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਬਾਰਡਰ ਤੋਂ ਟਰੱਕ ਆਉਣਗੇ, ਉਹਨਾਂ ਦੇ ਟੋਲ ਜਿਹੜੇ ਨੇ ਉਹ ਵਧਾ ਦਿੱਤੇ ਜਾਣਗੇ। ਟਰੱਕਿੰਗ ਇੰਡਸਟਰੀ ਪਹਿਲਾਂ ਤੋਂ ਹੀ ਲਾਸਸ ਦੇ ਵਿੱਚ ਚੱਲ ਰਹੀ ਹੈ, ਟਰੱਕਿੰਗ ਇੰਡਸਟਰੀ ਦਾ ਬੁਰਾ ਹਾਲ ਹੋਇਆ ਹੋਇਆ, ਤਾਂ ਉੱਥੇ ਹੀ ਟਰੱਕਿੰਗ ਇੰਡਸਟਰੀ ਦੇ ਉੱਤੇ ਵੀ ਇਹਦਾ ਵੱਡਾ ਅਸਰ ਪਊਗਾ।
ਹੂੰ ਹੂੰ
ਬਹੁਤ ਸਾਰੀ ਪੰਜਾਬੀ ਭਾਈਚਾਰਾ ਜਿਹੜਾ ਹੈ ਉਹ ਆਪਣਾ ਟਰੱਕਿੰਗ ਇੰਡਸਟਰੀ ਦੇ ਵਿੱਚ ਹੈ ਔਰ ਲੌਂਗ ਰੂਟਾਂ ਦੇ ਉੱਤੇ ਜਿਹੜੇ ਟਰੱਕ ਨੇ ਉਹ ਅਮਰੀਕਾ ਕੈਨੇਡਾ ਤੋਂ ਟਰੈਵਲ ਕਰਦੇ ਨੇ, ਲੋਡ ਲੈ ਕੇ ਜਾਂਦੇ ਨੇ।
ਹੂੰ ਹੂੰ
ਜੇ ਲੋਡ ਮਹਿੰਗਾ ਹੋਊਗਾ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਟਰੱਕਿੰਗ ਇੰਡਸਟਰੀ ਦੇ ਉੱਤੇ ਫਿਰ ਇਸ ਦਾ ਕੀ ਅਸਰ ਪੈਂਦਾ ਹੋਇਆ ਨਜ਼ਰ ਆਊਗਾ। ਜੇ ਚੀਜ਼ਾਂ ਘੱਟ ਜਿਹੜੀਆਂ ਖਰੀਦੀਆਂ ਜਾਣਗੀਆਂ, ਲਿੱਤੀਆਂ ਜਾਣਗੀਆਂ, ਲੋਡ ਨਹੀਂ ਮਿਲੂਗਾ, ਕੰਮ ਨਹੀਂ ਮਿਲੂਗਾ, ਕੰਮਕਾਰ ਪ੍ਰਭਾਵਿਤ ਹੁੰਦਾ ਹੋਇਆ ਨਜ਼ਰ ਆਊਗਾ, ਤਾਂ ਕੁੱਲ ਮਿਲਾ ਕੇ ਹਰ ਚੀਜ਼ ਜਿਹੜੀ ਆ ਉਹ ਪ੍ਰਭਾਵਿਤ ਵਿਕਰਮ ਜ਼ਰੂਰ ਹੋਏਗੀ।
ਹੂੰ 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 ਠੀਕ ਹੈ ਗਗਨ, ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਸਾਂਝੀ ਕਰਨ ਦੇ ਲਈ, ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਜਾਣਕਾਰੀ ਨੂੰ ਸਾਂਝੀ ਕਰਨ ਦੇ ਲਈ, ਬਹੁਤ ਮਿਹਰਬਾਨੀ। ਤਾਂ ਗਗਨਦੀਪ ਸਿੰਘ ਜੋ ਸਾਡੇ ਨਾਲ ਕੈਨੇਡਾ ਤੋਂ ਜਰਨਲਿਸਟ ਜੁੜੇ ਸੀਗੇ, ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਔਰ ਵੱਡਾ ਅਸਰ ਜਿਹੜਾ ਉਹ ਕੈਨੇਡਾ ਔਰ ਅਮਰੀਕਾ ਦੇ ਰਿਸ਼ਤਿਆਂ ਤੇ ਜਿੱਥੇ ਇੱਕ ਪਾਸੇ, ਔਰ ਜਸਟਿਨ ਟਰੂਡੋ ਨੇ ਕੀ ਕਿਹਾ, ਇੱਕ ਵਾਰ ਜਸਟਿਨ ਟਰੂਡੋ ਹੋਣਾ ਦੀ ਸਪੀਚ ਸੁਣਾਉਣੇ, ਕਿਉਂਕਿ ਟਰੂਡੋ ਨੇ Trump ਨੂੰ ਪਲਟਵਾਰ ਕੀਤਾ Trump ਦੇ ਉੱਪਰ ਔਰ ਨਾਲ ਹੀ ਉਹਨਾਂ ਨੂੰ ਜਵਾਬ ਦਿੱਤਾ। ਨਾਲ ਹੀ ਉਹਨਾਂ ਨੇ ਕਿਹਾ ਕਿ ਫਿਰ ਅਸੀਂ ਵੀ ਇਸ ਤਰੀਕੇ ਦੇ ਨਾਲ ਸ਼ਾਂਤ ਹੋ ਕੇ ਨਹੀਂ ਬੈਠਾਂਗੇ, ਅਸੀਂ ਵੀ ਅਮਰੀਕਾ ਨੂੰ ਉਸੇ ਦੀ ਭਾਸ਼ਾ ਦੇ ਵਿੱਚ ਜਵਾਬ ਦੇਵਾਂਗੇ।
We will continue to be friends and neighbors.
Uh, Prime Minister, you said earlier that you're not going to move forward on measures that would further divide the country.
Bonsoir. Good evening. Today, the United States informed us they will be in, in imposing twenty-five percent tariffs on Canadian exports to the United States and ten percent on Canadian energy. A decision that, should they elect to proceed with, should take effect on Tuesday, February fourth. Cette décision met en péril une relation économique.